ਜੇਕਰ ਢਿੱਡੋਂ ਜਾਏ ਜੰਮੇ ਮਾਂ-ਬਾਪ ਤੇ ਦੁਸ਼ਮਣ ਬਣ ਜਾਣ ਤਾਂ ਫਿਰ ਰੱਬ ਹੀ ਰਾਖਾ ਹੋ ਸਕਦਾ ਅਜਿਹੇ ਮਾਂ-ਬਾਪ ਦਾ। ਢਿੱਡੋਂ ਜੰਮਿਆਂ ਦੀ ਇੱਕ ਦਰਦਨਾਕ ਕਹਾਣੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਕੋਟਲਾ ਬਡਲਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਨੱਬੇ ਸਾਲਾਂ ਦੀ ਬਿਰਧ ਦਾਦੀ ਅਤੇ ਸੱਠ ਸਾਲਾਂ ਦੇ ਪਿਤਾ ਨੇ ਪੁੱਤ ਵੱਲੋਂ ਘਰੋਂ ਬਾਹਰ ਕੱਢ ਦੇਣ ਦੇ ਦੋਸ਼ ਲਗਾਏ ਹਨ। ਇਸ ਸੰਬੰਧੀ ਬਿਰਧ ਮਾਤਾ ਮਨਜੀਤ ਕੌਰ ਤੇ ਉਸ ਦੇ ਪੁੱਤਰ ਬਾਬੂ ਸਿੰਘ ਨੇ ਦੱਸਿਆ ਕਿ ਜਿਸ ਮਕਾਨ ਵਿੱਚ ਉਹ ਰਹਿ ਰਹੇ ਹਨ, ਇਹ ਉਹਨਾਂ ਦੇ ਨਾਮ ਤੇ ਮਕਾਨ ਹੈ ਅਤੇ ਪੁੱਤਰ ਨੇ ਸਾਨੂੰ ਘਰ ਤੋਂ ਕੱਢ ਦਿੱਤਾ। ਅਸੀਂ ਦਰ-ਦਰ ਦੀਆਂ ਠੋਕਰਾਂ ਖਾ ਰਹੇ ਹਾਂ। ਹੁਣ ਅਸੀਂ ਬਿਰਧ ਅਵਸਥਾ ਵਿੱਚ ਜਾਈਏ ਤਾਂ ਕਿੱਥੇ ਜਾਈਏ? ਜਿਸ ਤੇ ਮਨਜੀਤ ਕੌਰ ਨੇ ਖਮਾਣੋਂ ਵਿਖੇ ਐਸਡੀਐਮ ਮਨਰੀਤ ਰਾਣਾ ਨੂੰ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਸੰਬੰਧੀ ਜਦੋਂ ਐਸਡੀਐਮ ਖਮਾਣੋਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਇੱਕ ਬਿਰਧ ਮਾਤਾ ਮਨਜੀਤ ਕੌਰ ਦੀ ਲਿਖਤੀ ਦਰਖਾਸਤ ਆਈ ਹੈ। ਉਹਨਾਂ ਕਿਹਾ ਕਿ ਸਬ ਡਿਵੀਜ਼ਨ ਅੰਦਰ
ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮਨਜੀਤ ਕੌਰ।
ਕਿਹੜਾ ਪਿੰਡ ਆ?
ਬੜਲਾ ਕੋਟ।
ਕੀ ਕਰਨਾ ਹੋ ਮਾਤਾ ਜੀ, ਅੱਜ ਤੁਹਾਡੇ ਨਾਲ ਕੀ ਹੋਇਆ, ਕੀ ਘਟਨਾ ਵਾਪਰੀ ਹੈ ਜਿਹਦੇ ਕਰਕੇ ਤੁਹਾਨੂੰ ਇੱਥੇ ਆਉਣਾ ਪਿਆ?
ਤੰਗ ਕਰਦਾ ਜੀ ਮੁੰਡਾ ਉਹ।
ਅਹ ਕੀ ਲੱਗਦਾ ਮੁੰਡਾ ਤੁਹਾਡਾ?
ਉਹ ਪੁੱਤ।
ਉਹ ਤਾਂ ਤੰਗ ਕਰਦਾ ਤੁਹਾਨੂੰ?
ਹਾਂ ਜੀ।
ਨਹੀਂ, ਫਿਰ ਹੁਣ ਕਿੱਥੇ ਰਹਿੰਦੇ ਹੋ ਤੁਸੀਂ?
ਇੱਥੇ ਹੀ ਬਾਹਰ ਫਿਰਦੇ ਅਸੀਂ ਤਾਂ।
ਏਦਾਂ ਹੀ ਫਿਰਦੇ ਹੋ, ਰਹਿੰਦੇ ਹੋ, ਫਿਰਦੇ ਰਹਿੰਦੇ ਹੋ?
ਹਾਂ, ਹਾਂ।
ਅੱਛਾ, ਅਹ ਕਿੱਥੇ ਰੋਟੀ ਪਾਣੀ ਕਿੱਥੇ ਛਕਦੇ ਹੋ, ਪ੍ਰਸ਼ਾਦਾ ਕਿੱਥੇ ਛਕਦੇ ਹੋ, ਪੈਂਦੇ ਕਿੱਥੇ ਹੋ, ਸੌਂਦੇ ਕਿੱਥੇ ਹੋ?
ਗੁਰਦੁਆਰੇ ਖਾ ਲੈਂਦੇ ਜੀ।
ਅੱਛਾ, ਕਿੰਨੀ ਏਜ, ਉਮਰ ਕਿੰਨੀ ਹੋ ਗਈ ਤੁਹਾਡੀ?
ਨੱਬੇ ਸਾਲ ਦੀ।
ਨੱਬੇ ਸਾਲ ਦੀ। ਅੱਛਾ, ਰਿਸ਼ਤੇਦਾਰੀ ਚ ਨਹੀਂ ਰਹਿੰਦੇ ਕਿਤੇ?
ਹਾਂਜੀ ਹਾਂ।
ਕਦੇ ਰਿਸ਼ਤੇਦਾਰੀ ਚ ਵੀ ਚਲੇ ਜਾਂਦੇ ਹੋ?
ਚਲੇ ਜਾਂਦੇ, ਫਿਰ ਆ ਜਾਂਦੇ ਨੇ ਜੀ।
ਤੇ ਮਾਤਾ ਜੀ, ਪੂਰੀ ਤਰ੍ਹਾਂ ਨਾਲ ਬੋਲ ਕੇ ਨਹੀਂ ਦੱਸ ਸਕਦੇ ਤੁਸੀਂ ਕੀ ਹੋਇਆ ਤੁਹਾਡੇ ਨਾਲ?
ਬੋਲ ਨਹੀਂ ਹੁੰਦਾ।
ਬੋਲ ਨਹੀਂ ਹੁੰਦਾ ਮਤ।
ਅਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਾਬੂ ਸਿੰਘ ਹੈ ਜੀ।
ਇੱਥੇ ਕਿਵੇਂ ਬੈਠੇ ਹੋ?
ਬਾਜੀ ਇੱਧਰ ਮੈਡਮ ਕੋਲ ਆਏ ਤੇ ਜੀ।
ਅੱਛਾ।
ਤੇ ਮੈਡਮ ਨੇ ਸਾਨੂੰ ਇਹ ਗੱਲ ਕਹੀ ਹੈ ਵੀ ਤੁਸੀਂ ਚਿੰਤਾ ਨਾ ਕਰੋ, ਤੁਹਾਨੂੰ ਮੈਂ ਤੁਹਾਡਾ ਹੱਲ ਕਰੂੰਗੀ।
ਕਾਹਦੀ ਚਿੰਤਾ ਨਾ ਕਰੋ, ਕੀ ਕੰਮ ਲਈ ਆਏ ਸੀ?
ਉਹ ਅਸੀਂ ਜੀ ਬਾਹਰ ਰੁਲਦੇ ਫਿਰਦੇ ਹਾਂ, ਸਾਡਾ ਬੇਟਾ ਸਾਨੂੰ ਘਰ ਨਹੀਂ ਜੀ ਵੜਨ ਦਿੰਦਾ।
ਕੀ ਨਾਮ ਆ ਬੇਟੇ ਦਾ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਕੋਟਲਾ ਬਡਲਾ ਜੀ।
ਅੱਛਾ ਜੀ।
ਤੇ ਡੀਸੀ ਸਿੰਘ ਨਾਮ ਹੈ ਜੀ ਉਹਦਾ ਬੇਟੇ ਦਾ।
ਹਾਂ।
ਬਹੂ ਦਾ ਕਹਿਣਾ ਮੰਨਦਾ ਜੀ, ਸਾਡੀ ਕੋਈ ਗੱਲ ਨਹੀਂ ਮੰਨਦਾ।
ਅੱਛਾ।
ਆਪਣੀ ਮਰਜ਼ੀ ਕਰਦਾ ਜੀ।
ਹੂੰ।
ਜੇ ਕੋਈ ਪੈਸਿਆਂ ਦੀ ਗੱਲ ਕਰਦਾ, ਮੈਨੂੰ ਪੈਸੇ ਦੇ ਦੇ, ਬੀਬੀ ਨੂੰ ਦਵਾਈ ਦਵਾ ਲਿਆ ਮੈਂ।
ਅੱਛਾ।
ਉਹਦੇ ਬਾਰੇ ਉਹ ਕਹਿੰਦਾ ਤੁਸੀਂ ਰਹਿਣ ਦਿਓ, ਮੈਂ ਆਪੇ ਦਵਾਈ ਦਵਾ ਲਿਆਉਂਗਾ, ਲੇਕਿਨ ਮੇਰੇ ਹੱਥ ਤੇ ਪੈਸਾ ਨਹੀਂ ਜੀ ਰੱਖਦਾ। ਜੇ ਬੀਬੀ ਨੂੰ ਦਵਾਈ ਦਵਾਉਣੀ ਹੈ ਤਾਂ ਮੈਨੂੰ ਊਂ ਵੀ ਤਾਂ ਪੈਸੇ ਦੀ ਜ਼ਰੂਰਤ।
ਨਹੀਂ, ਫਿਰ ਹੁਣ ਕਿੱਥੇ ਸੌਂਦੇ ਪੈਂਦੇ, ਰਾਤ ਨੂੰ ਕਿੱਥੇ ਰਹਿੰਦੇ ਹੋ, ਰੋਟੀ ਕਿੱਥੇ ਖਾਂਦੇ ਹੋ?
ਰੋਟੀ ਜੀ ਇੱਕ ਦੋ ਵਾਰ ਤਾਂ ਜੀ ਬਾਬਾ ਮਸਤ ਰਾਮ ਜੀ ਦੇ ਖਾਧੀ।
ਅੱਛਾ।
ਉਧਰ ਹਰੀ ਸਿੰਘ ਜੀ ਕਨੀ ਨਾਲ ਹੀ ਨੇ ਜੀ, ਉਧਰ ਵੀ ਚਲੇ ਜਾਂਦੇ ਆ ਜੀ।
ਹੂੰ ਹੂੰ।
ਫਿਰਦੇ ਤੁਰਦੇ ਰਿਸ਼ਤੇਦਾਰ ਆ ਕੇ ਕਹਿੰਦੇ ਤੁਸੀਂ ਇੱਥੇ ਕੀ ਕਰਦੇ ਹੋ? ਮੈਂ ਕਿਹਾ ਭਾਈ ਆਹ ਗੱਲ ਹੋ ਗਈ।
ਹੂੰ।
ਇਹਨਾਂ ਨੂੰ ਲੇਟ ਤਾਂ ਪਤਾ ਲੱਗਿਆ ਜੀ, ਤੇ ਇਹ ਤਿੰਨ ਸਾਲ ਪਹਿਲਾਂ ਹੀ ਤੋੜਤੇ ਜੀ ਉਹਨੇ ਆਉਂਦੀ ਸਾਰੇ।
ਹੂੰ ਅੱਛਾ।
ਜਿਹੜੀ ਮੇਰੀ ਨੂੰਹ ਰਾਣੀ ਆ, ਉਹਨੇ ਆਉਂਦੀ ਨੇ ਸਾਰਿਆਂ ਨੂੰ ਬਰਖਲਾਫ ਗੱਲਾਂ ਕਰਕੇ।
ਹੁਣ ਫਿਰ ਅੱਜ ਐਸਡੀਐਮ ਦੇ ਪਹੁੰਚੇ ਹੋ ਮੈਡਮ ਅਹ, ਰਾਣਾ ਜੀ, ਕੀ ਅਹ, ਭਰੋਸਾ ਦਿੱਤਾ ਤੁਹਾਨੂੰ ਉਹਨਾਂ ਨੇ?
ਹਾਂ ਜੀ, ਉਹ ਕਹਿੰਦੇ ਜੀ ਤੁਸੀਂ ਚਿੰਤਾ ਨਾ ਕਰੋ, ਥੋੜਾ ਜਿਹਾ ਮੈਨੂੰ ਸਮਾਂ ਦੇ ਦਿਓ, ਮੈਂ ਤੁਹਾਡਾ ਹੱਲ ਕਰੂੰਗੀ।
ਹੂੰ ਅਹ, ਅੱਛਾ, ਪੁਲਿਸ ਕੋਲ ਵੀ ਕਦੇ ਮਾਮਲਾ ਲੈ ਕੇ ਗਏ ਹੋ?
ਹਾਂਜੀ, ਖੇੜੀ ਨੌਰ ਸਿੰਘ ਗਏ ਸੀ, ਉੱਥੇ ਨਹੀਂ ਮਿਲਿਆ ਜੀ।
ਕਦੇ ਇਨਸਾਫ ਮਿਲਿਆ? ਪੁਲਿਸ ਨੇ ਕਦੇ ਇਨਸਾਫ ਨਹੀਂ ਦਿੱਤਾ?
ਨਹੀਂ ਜੀ ਨਹੀਂ, ਉੱਥੇ ਮੇਰਾ ਕੋਈ ਹੱਲ ਨਹੀਂ ਕਰਿਆ, ਪੰਚਾਇਤ ਨੇ ਕੋਈ ਹੱਲ ਨਹੀਂ ਕਰਿਆ।
ਹੂੰ
ਰਿਸ਼ਤੇਦਾਰਾਂ ਦੇ ਵਿੱਚ ਵੀ ਮੁੰਡਾ ਕੋਈ ਪੈਸਾ ਦੇਣਾ ਨਹੀਂ ਮੰਨਿਆ, ਅਲੱਗ ਹੋਣਾ ਨਹੀਂ ਮੰਨਿਆ।
ਜੀ। ਓਕੇ।
ਮੈਂ ਉਹਨੂੰ ਇਹ ਕਿਹਾ ਵੀ ਤੂੰ ਮੇਰਾ ਮੁੰਡਾ, ਚਲੋ ਕੋਈ ਗੱਲ ਨਹੀਂ, ਅਲੱਗ ਦੁਨੀਆ ਹੁੰਦੀ ਆਈ, ਮੈਂ ਤੈਨੂੰ ਜਗ੍ਹਾ ਦਿੰਦਾ ਬੇਟਾ, ਤੂੰ ਅਲੱਗ ਵੱਖਰਾ ਰਹਿ।
ਹੂੰ ਅਹ, ਜਿਸ ਘਰ 'ਚ ਤੁਹਾਨੂੰ ਕੱਢਿਆ ਗਿਆ ਉਹ ਕਿਹਦੇ ਨਾਮ ਤੇ ਹੈ ਜੀ ਘਰ?
ਮੈਂ ਉਹ ਉਹ ਜੀ ਹੁਣ ਇਸ ਟਾਈਮ ਤਾਂ ਜੀ ਮਾਤਾ ਨੇ ਮੇਰੇ ਨਾਮ ਕਰਾਤਾ ਤੇ ਹਾਲਾਤ ਦੇਖ ਕੇ ਕਰਦੇ ਨਾ ਜੀ, ਮੈਨੂੰ ਆਪਣੇ ਘਰ ਚੋਂ ਕਰ।
ਜੀ, ਮਤਲਬ ਤੁਹਾਨੂੰ ਆਪਣੇ ਘਰ ਚੋਂ ਹੀ ਕੱਢਤਾ? ਤੁਹਾਡੇ ਨਾਮ ਤੇ?
ਹਾਂ ਜੀ ਹਾਂ ਜੀ, ਮੇਰੇ ਘਰ ਵੀ ਨਾਮ ਆ ਜੀ, ਥੋੜੀ ਜਿਹੀ ਜ਼ਮੀਨ ਆ ਮੇਰੇ ਕੋਲ, ਉਹ ਵੀ ਮੇਰੇ ਨਾਮ ਆ।
ਅੱਛਾ।
ਤੇ ਉਹਦੇ ਵਿੱਚੋਂ ਦੇਖ ਲਓ ਵੀ ਬਸ ਇਹ ਰੰਜਸ ਹੋ ਗਈ ਹੋਣੀ ਆ ਵੀ ਮਾਤਾ ਨੇ ਮਾਤਾ ਨੇ ਡੈਡੀ ਨਾਲ ਕਰਾਤੀ, ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਣੀ ਆ, ਜਿਹੜਾ ਰੰਜਸ ਕਰਨਾ ਸ਼ੁਰੂ ਕਰਤਾ।
ਓਕੇ। ਹੂੰ ਜੀ।
ਜਨਾਨੀ ਦਾ ਕਹਿਣਾ ਮੰਨਦਾ ਮੁੰਡਾ ਜੀ, ਮੇਰੀ ਕੋਈ ਗੱਲ ਨਹੀਂ ਮੰਨਦਾ।
ਅੱਛਾ। ਹੂੰ
ਤਿੰਨ ਸਾਲ ਦੇ ਵਿੱਚ ਸਾਰੇ ਘਰ-ਬਾਰ ਉਹਨੇ ਚੇਂਜ ਕਰਤਾ ਜੀ।
ਅੱਛਾ।
ਇਸ ਤਰ੍ਹਾਂ ਕਰਕੇ ਜੀ ਮੈਂ ਬੜਾ ਦੁਖੀ ਹਾਂ। ਆ ਅੱਜ ਤੋਂ ਡੇਢ ਮਹੀਨਾ ਪਹਿਲਾਂ ਜਿਹੜੇ ਬੱਚਿਆਂ ਦੇ ਮੈਂ ਵਿਆਹ ਕਰੇ ਸੀ, ਸਾਲ ਦੇ ਇੱਕ ਸਾਲ ਦੇ ਸੱਤ ਮਹੀਨਿਆਂ ਦੇ ਵਿੱਚ ਦੋਵੇਂ ਬੱਚਿਆਂ ਦੇ ਵਿਆਹ ਕਰੇ, ਕੁੜੀ ਦਾ ਕਰਿਆ, ਮੁੰਡੇ ਦਾ ਕਰਿਆ।
ਠੀਕ ਆ। ਹੂੰ ਹੂੰ
ਆ ਡੇਢ ਮਹੀਨਾ ਪਹਿਲਾਂ ਹੀ ਜੀ ਕਰਜ਼ਾ ਉਤਰਿਆ ਮੇਰੇ ਸਿਰੋਂ।
ਹੂੰ ਹੂੰ ਠੀਕ।
ਮੁੰਡਾ ਮੇਰਾ ਪਹਿਲਾਂ ਤੋਂ ਹੀ ਤਿੰਨ ਸਾਢੇ ਤਿੰਨ ਚਾਰ ਲੱਖ ਦਾ ਕਰਜ਼ਾਈ ਤਾ ਜੀ ਵਿਆਹ ਤੋਂ ਪਹਿਲਾਂ ਹੀ।
ਠੀਕ।
ਵਿਆਹ ਤੋਂ ਬਾਅਦ ਫੇਰ ਕਰਜ਼ਾਈ ਰਿਹਾ ਜੀ, ਉਹਦਾ ਵੀ ਕਰਜ਼ਾ ਲਾਉਂਦਾ ਰਿਹਾ, ਮੈਂ ਆਪਣਾ ਵੀ ਲਾਉਂਦਾ ਰਿਹਾ ਜੀ। ਇਸ ਤਰ੍ਹਾਂ ਕਰਕੇ ਜੀ ਬੜਾ ਦੁਖੀ ਹਾਂ ਜੀ, ਪੁੱਤ ਨਹੀਂ ਬਣਿਆ ਮੇਰਾ ਕਪੂਤ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਕੀ ਪੁਲਿਸ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਜੀ ਮੈਂ ਤਾਂ ਹੁਣ ਉਹਨਾਂ ਦਾ ਸਾਰਾ ਪ੍ਰੈਕਟੀਕਲ ਕਰਕੇ ਦੇਖ ਲਿਆ ਜੀ, ਬਹੁਤ ਮਿਹਨਤ ਵਾਲਾ ਵੀ ਕਰ ਲਿਆ, ਸਮਝਾ ਕੇ ਵੀ ਦੇਖ ਲਿਆ।
ਜੀ। ਹੂੰ ਹੁਣ ਚਾਹੁੰਦੇ ਕੀ ਹੋ, ਕੀ ਹੋਣਾ ਚਾਹੀਦਾ?
ਬਸ ਜੀ ਮੈਂ ਉਹਦੇ ਨਾਲ ਨਹੀਂ ਜੀ ਰਹਿਣਾ ਚਾਹੁੰਦਾ, ਮੈਂ ਉਹਨੂੰ ਬਾਹਰ ਕੱਢਣਾ ਚਾਹੁੰਦਾ ਜੀ ਘਰੋਂ।
ਹੂੰ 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 ਜੀ।
ਅਗਰ ਮੈਂ ਚਲੇ ਜਾਂਦਾ, ਪੜੋਸ ਕੇ ਮੈਨੂੰ ਲੈ ਵੀ ਜਾਂਦੇ ਨੇ, ਤਾਂ ਮੇਰੇ ਨਾਲ ਇਹੋ ਜਿਹੀ ਘਟਨਾ ਕਰ ਸਕਦੇ ਨੇ, ਮੈਨੂੰ ਜੇਲ੍ਹ ਭੇਜ ਸਕਦੇ ਨੇ।
ਹੂੰ ਓਕੇ।
ਜਿਹੜਾ ਮਸਲਾ ਜੀ ਕਿਸੇ ਤਰ੍ਹਾਂ ਦਾ ਵੀ ਲਾ ਸਕਦੇ।
ਕਿਸੇ ਵੀ ਤਰ੍ਹਾਂ ਦਾ ਦੋਸ਼ ਲਾ ਸਕਦੇ ਹੋ ਤੁਹਾਡੇ? ਹੂੰ ਜੀ।
ਬਹੁਤ ਸ਼ਾਸਤਰ ਹੈ ਜੀ, ਡਬਲ ਐਮ ਏ ਕਰੀ ਹੈ ਜੀ ਮੇਰੀ ਨੂੰਹ ਨੇ।
ਜੀ।
ਉਹ ਡਬਲ ਐਮ ਏ ਦਾ ਜੀ ਮੇਰੇ ਤੇ ਹੀ ਉਹਨਾਂ ਨੇ ਉਹ ਚਲਾਤਾ ਜੀ।
ਓਕੇ। ਮਾਮਲਾ ਜੀ ਉਹ
ਮੇਰੇ ਕੋਲੇ ਜੀ ਅੱਜ ਮਨਜੀਤ ਕੌਰ ਆਏ ਸੀਗੇ ਜੀ, ਇਹਨਾਂ ਨਾਲ ਇਹਨਾਂ ਦਾ ਬੇਟਾ ਵੀ ਸੀਗਾ ਔਰ ਦੋਨਾਂ ਜਣਿਆਂ ਦੀ ਕਹਾਣੀ ਸੁਣ ਕੇ ਮੈਨੂੰ ਬਹੁਤ ਹੀ ਜ਼ਿਆਦਾ ਦੁੱਖ ਹੋਇਆ ਕਿ ਆਪਾਂ ਅੱਜ ਕਿੱਦ ਕਿਹੜੇ ਪਾਸੇ ਨੂੰ ਤੁਰ ਪਏ ਹਾਂ।
ਜੀ ਜੀ। ਜੀ ਜੀ।
ਔਰ ਇਹ ਪਹਿਲਾ ਕੇਸ ਨਹੀਂ ਹੈਗਾ ਜੀ ਜਿਹੜਾ ਮੇਰੇ ਸਾਹਮਣੇ ਆਇਆ ਹੈਗਾ।
ਜੀ।
ਬਹੁਤ ਸਾਰੇ ਬਜ਼ੁਰਗਾਂ ਨੂੰ ਅੱਜ ਕੱਲ੍ਹ ਉਹਨਾਂ ਦੇ ਬੱਚੇ, ਉਹਨਾਂ ਦੇ ਅੱਗੇ ਪੋਤੇ ਪੋਤੀਆਂ ਇਸ ਹਾਲਤ ਦੇ ਵਿੱਚ ਛੱਡ ਰਹੇ ਹੈਗੇ ਆ ਕਿ ਕੋਈ ਗੁਰਦੁਆਰੇ ਦੇ ਬਾਹਰ ਬੈਠਾ ਹੈ, ਕੋਈ ਕਿਤੇ ਹੋਰ ਬੈਠਾ ਹੈ, ਕਿਸੇ ਰਿਸ਼ਤੇਦਾਰ ਦੇ ਘਰ ਬੈਠਾ ਹੈਗਾ, ਜਿਹਦੇ ਤੋਂ ਕਿ ਆਪਾਂ ਨੂੰ ਇਹ ਲੱਗ ਰਿਹਾ ਕਿ ਆਪਾਂ ਸਮਾਜ ਦੇ ਤੌਰ 'ਤੇ ਫੇਲ ਹੋ ਰਹੇ ਹਾਂ।
ਜੀ। ਹਾਂਜੀ। ਬਿਲਕੁਲ।
ਜਿਹੜੀਆਂ ਆਪਣੀਆਂ ਵੈਲਿਊ ਸੀਗੀਆਂ, ਜਿਹਦੇ ਵਿੱਚ ਕਿ ਆਪਾਂ ਆਪਣੇ ਬਜ਼ੁਰਗਾਂ ਨੂੰ ਸਿਰ ਮੱਥੇ ਰੱਖਦੇ ਹੁੰਦੇ ਸੀਗੇ ਔਰ ਜਿਨ੍ਹਾਂ ਨੂੰ ਆਪਾਂ ਇਹ ਸੋਚਦੇ ਹੁੰਦੇ ਸੀਗੇ ਵੀ ਜੇ ਕਿਸੇ ਬਜ਼ੁਰਗ ਦਾ, ਆਪਣੇ ਮਾਤਾ ਪਿਤਾ ਦੀ ਆਪਾਂ ਸੇਵਾ ਕੀਤੀ ਹੈ ਤਾਂ ਆਪਾਂ ਤੀਰਥ ਜਾ ਆਏ ਹੈ, ਉਹੀ ਅੱਜ ਬਜ਼ੁਰਗ ਜਿਹੜੇ ਹੈਗੇ ਹੈ, ਮੇਰੇ ਦਫ਼ਤਰ ਦੇ ਵਿੱਚ ਮੈਂ ਜਦ ਦੀ ਇੱਥੇ ਆਈ ਹਾਂ, ਕਮ ਸੇ ਕਮ ਨਹੀਂ ਤਾਂ ਦਸ ਤੋਂ ਬਾਰਾਂ ਕੇਸ ਇਹੋ ਜਿਹੇ ਮੇਰੇ ਕੋਲ ਆ ਚੁੱਕੇ ਹੈ ਜਿਹਦੇ 'ਚ ਕਿ ਬਜ਼ੁਰਗਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ ਅਤੇ ਸੀਨੀਅਰ ਸਿਟੀਜ਼ਨ ਐਕਟ ਦੇ ਤਹਿਤ ਸਾਨੂੰ ਉਹਨਾਂ ਨੂੰ ਵਾਪਸ ਉਹਨਾਂ ਦੇ ਜਿਹੜੇ ਹੱਕ ਹੈਗੇ ਆ, ਉਹ ਦਿਵਾਉਣੇ ਪੈਂਦੇ ਹੈਗੇ ਆ।
ਜੀ ਜੀ ਬਿਲਕੁਲ। ਜੀ
ਸੋ ਮੈਂ ਸਾਰੇ ਸਰਪੰਚਾਂ ਨੂੰ ਔਰ ਸਾਰੇ ਗ੍ਰਾਮ ਪੰਚਾਇਤਾਂ ਨੂੰ ਆਪਣੇ ਵੱਲੋਂ ਇੱਕ ਰਿਕੁਐਸਟ ਕਰਨਾ ਚਾਹੂੰਗੀ ਵੀ ਜਿਹੜੇ ਇਹੋ ਜਿਹੇ ਕੋਈ ਕੇਸ ਉਹਨਾਂ ਦੇ ਕੋਲ ਆਉਂਦੇ ਹੈ, ਜਿੱਥੇ ਕਿ ਬਜ਼ੁਰਗਾਂ ਦੀ ਜਿਹੜੀ ਇਸ ਉਮਰ ਦੇ ਵਿੱਚ ਮਾਣ ਮਰਿਆਦਾ ਹੋਣੀ ਚਾਹੀਦੀ ਹੈ, ਉਹ ਨਹੀਂ ਰੱਖੀ ਜਾ ਰਹੀ ਹੈ, ਉਹਦੇ ਵਿੱਚ ਉਹ ਸਮਾਜਿਕ ਤੌਰ ਦੇ ਉੱਤੇ ਉਹਨਾਂ ਦੀ ਜ਼ਰੂਰ ਮਦਦ ਕਰਨ।
ਤੇ ਹੁਣ ਫਿਰ ਅ, ਤੁਸੀਂ ਅੱਗੇ ਕਿਹਦੀ ਡਿਊਟੀ ਲਾਈ ਹੈ ਜੀ? ਪੁਲਿਸ ਪ੍ਰਸ਼ਾਸਨ ਦੀ ਲਾਈ ਹੈ ਜੀ?
ਮੈਂ ਉਹਨਾਂ ਦੀ ਸਾਰਿਆਂ ਦੇ ਬਿਆਨ ਲਿੱਤੇ ਹੈ ਜੀ।
ਜੀ
ਪਹਿਲਾਂ ਵੀ ਜਿਸ ਦਿਨ ਉਹਨਾਂ ਨੇ ਮੈਨੂੰ ਚੌਦਾਂ ਤਰੀਕ ਨੂੰ ਦੇ ਕੇ ਗਏ ਸੀ ਐਪਲੀਕੇਸ਼ਨ, ਉਸ ਦਿਨ ਵੀ ਮੈਂ ਡੀ ਐਸ ਪੀ ਸਾਹਿਬ ਕੋਲੇ ਚਿੱਠੀ ਭੇਜ ਦਿੱਤੀ ਸੀਗੀ ਜੀ, ਅਤੇ ਅੱਜ ਮੈਂ ਉਹਨਾਂ ਨੂੰ ਬਾਏ ਹੈਂਡ ਭੇਜ ਇੱਕ ਚਿੱਠੀ ਦੇ ਕੇ ਅਤੇ ਡੀ ਐਸ ਪੀ ਸਾਹਿਬ ਦੇ ਨਿੱਜੀ ਧਿਆਨ ਦੇ ਵਿੱਚ ਲਿਆ ਕੇ ਦਿੱਤਾ ਹੈਗਾ ਕਿ ਇਹ ਪਰਿਵਾਰ ਨੂੰ ਆਪਣੀ ਲੋੜ ਹੈਗੀ ਹੈ ਅਤੇ ਜੋ ਵੀ ਅਸੀਂ ਲੋਅ ਦੇ ਤਹਿਤ ਉਹਨਾਂ ਦੀ ਮਦਦ ਕਰ ਸਕਦੇ ਹਾਂ, ਉਹਦੇ ਵਾਸਤੇ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹੋਣ ਲਈ ਬਿਲਕੁਲ ਨਿਸ਼ਚਿਤ ਹੈਗੇ ਹਾਂ ਜੀ।
ਜੀ।